ਖਾਣਾ ਬਣਾਉਣਾ ਹੀ ਨਹੀਂ ਆਉਂਦਾ, ਸਵਾਦ ਖਾਣਾ ਬਣਾਉਣਾ ਹੀ ਆਉਂਦਾ ਹੈਗਾ। ਕੰਮ ਜਮੀ ਨਹੀਂ ਕਰਕੇ ਰਾਜੀ ਹੈਗੀਆਂ, ਜਮੀ ਵੀ ਵੀ ਚੁੱਲ੍ਹੇ ਦੇ ਵਿੱਚ ਅੱਗ ਬਾਲਣੀ ਆ, ਉਹਨੂੰ ਮੌਤ ਪੈ ਜਾਂਦੀ, ਉਹਨੂੰ ਇਹ ਹੋ ਜਾਂਦਾ ਵੀ ਯਾਰ ਮੇਰੇ ਤੋਂ ਤਾਂ ਚੁੱਲ੍ਹੇ ਦੇ ਵਿੱਚ ਅੱਗ ਬਾਲਣੀ ਨਹੀਂ ਹੈਗੀ, ਮੈਂ ਕਿਵੇਂ ਬਾਲੂੰਗੀ। ਜੇ ਮੰਨ ਕੇ ਚੱਲੋ ਕਿਸੇ ਦੇ ਘਰੇ ਪ੍ਰਾਹੁਣੇ ਵੀ ਆ ਜਾਂਦੇ ਆ ਨਾ, ਤੇ ਜਿਹੜੀ ਅੱਜ ਦੀ ਲੇਡੀਜ਼ ਆ, ਅੱਜ ਦੀ ਕੁੜੀ ਆ, ਸਾਲ ਪਹਿਲਾਂ, ਦਸ ਸਾਲ ਪਹਿਲਾਂ, ਦਸ ਸਾਲ ਦੇ ਪਹਿਲਾਂ ਦੀ ਵੀ ਗੱਲ ਕਰ ਲਓ, ਪੰਦਰਾਂ ਸਾਲ ਪਹਿਲਾਂ ਦੀ ਗੱਲ ਕਰ ਲਓ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Change Your Life ਦੇ ਵਿੱਚ ਹੀ। ਸੋ ਦੋਸਤੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜੀ ਅੱਜ ਦੀ ਲੇਡੀਜ਼ ਆ, ਅੱਜ ਦੀ ਜਨਾਨੀਆਂ ਨੇ, ਅੱਜ ਦੀਆਂ ਜਿਹੜੀਆਂ ਕੁੜੀਆਂ ਨੇ ਨਾ, ਉਹਨਾਂ ਦਾ ਮਤਲਬ ਵੀ ਬਹੁਤ ਹੀ ਜ਼ਿਆਦਾ ਜੇ ਦੇਖਿਆ ਜਾਵੇ ਯਾਰ ਮਾੜਾ ਹਾਲ ਆ, ਜਿੱਥੋਂ ਤੱਕ ਮੇਰੀ ਸੋਚ ਆ ਤੇ ਜਿੱਥੋਂ ਤੱਕ ਮੈਂ ਦੇਖਦਾ ਵਾਂ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਤੁਹਾਡੀ ਸੋਚ ਕੀ ਕਹਿੰਦੀ ਆ, ਤੁਹਾਡਾ ਦੇਖਣ ਦਾ ਨਜ਼ਰੀਆ ਕਿਵੇਂ ਆ, ਕਿਉਂਕਿ ਜੋ ਮੈਂ ਦੇਖਿਆ ਵਾ, ਜੋ ਮੈਂ ਮਹਿਸੂਸ ਕੀਤਾ ਵਾ, ਉਹ ਸਾਰੇ ਵਿਚਾਰ ਨਾ ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਾਂਗਾ। ਜੇ ਤੁਹਾਨੂੰ ਮੇਰੇ ਵਿਚਾਰ ਸਹੀ ਲੱਗੇ ਤਾਂ ਪਲੀਜ਼ comment ਕਰਕੇ ਜ਼ਰੂਰ ਦੱਸਿਓ ਕਿ ਮੈਂ ਬਿਲਕੁਲ ਸਹੀ ਕਹਿ ਰਿਹਾ ਜਾਂ ਗਲਤ ਕਹਿ ਰਿਹਾ ਵਾਂ। ਸੋ ਆਪਾਂ ਗੱਲ ਕਰਦੇ ਕਿ ਮਤਲਬ ਜਿਹੜੀ ਅੱਜ ਦੀ ਲੇਡੀਜ਼ ਆ, ਅੱਜ ਦੀ ਜਿਹੜੀ ਜਨਰੇਸ਼ਨ ਆ ਨਾ, ਜੇ ਆਪਾਂ ਮੰਨ ਕੇ ਕਹਿ ਦਈਏ ਜੇ ਜਿਹੜੀਆਂ ਕੁੜੀਆਂ ਦਾ ਬਰਥ ਜਿਹੜਾ ਨਾਈਨਟੀ ਫਾਈਵ ਤੋਂ ਬਾਅਦ ਆ ਜਾਂ ਨਾਈਨਟੀ ਥ੍ਰੀ ਤੋਂ ਬਾਅਦ ਆ ਨਾ, ਉਹਨਾਂ ਦਾ ਤਾਂ ਮਤਲਬ ਵੀ ਯਾਰ ਜਮੀ ਨਾ ਸਰਿਆ ਹੀ ਪਿਆ ਵਾ। ਉਹਨਾਂ ਨੂੰ ਮਤਲਬ ਵੀ ਦੇਖੋ ਜੇ ਦੇਖਿਆ ਜਾਵੇ ਕੰਮ ਪੱਖੀ ਜੇ ਆਪਾਂ ਦੇਖ ਲਈਏ ਨਾ, ਤਾਂ ਮਤਲਬ ਵੀ ਉਹਨਾਂ ਨੂੰ ਕੰਮ ਬਿਲਕੁਲ ਵੀ ਨਹੀਂ ਕਰਨਾ ਆਉਂਦਾ, ਬਿਲਕੁਲ ਵੀ ਕੰਮ ਨਹੀਂ ਕਰਨਾ ਆਉਂਦਾ ਹੈਗਾ। ਜੇ ਤੁਸੀਂ ਉਹਨਾਂ ਨੂੰ ਕਹਿ ਦੋਗੇ ਨਾ ਵੀ ਜੇ ਉਹ ਰੋਟੀ ਬਣਾ ਲੈਣਗੀਆਂ ਵਧੀਆ ਤਰੀਕੇ ਨਾਲ, ਉਹ ਰੋਟੀ ਵੀ ਨਹੀਂ ਬਣਾ ਸਕਦੀਆਂ ਹੈਗੀਆਂ। ਜੇ ਆਪਾਂ ਉਹਨਾਂ ਨੂੰ ਕੋਈ ਹੋਰ ਕੰਮ ਕਹਿ ਦਈਏ, ਖੇਤਾਂ ਦੇ ਤੁਸੀਂ ਕੰਮ ਕਹਿ ਦਿਓ, ਖੇਤਾਂ ਦੇ ਤਾਂ ਬਸ ਤੁਸੀਂ ਸਤਿ ਸ੍ਰੀ ਅਕਾਲ ਹੀ ਬੁਲਾ ਦਿਓ, ਖੇਤਾਂ ਦੇ ਤਾਂ ਉਹ ਬਿਲਕੁਲ ਵੀ ਨਹੀਂ ਕਰ ਸਕਦੀਆਂ ਹੈਗੀਆਂ। ਜੇ ਉਹ ਘਰ ਦੇ ਵਿੱਚ ਰੋਟੀ ਨਹੀਂ ਪਕਾ ਸਕਦੇ ਸਹੀ ਤਰੀਕੇ ਨਾਲ, ਸਬਜ਼ੀ ਨਹੀਂ ਬਣਾ ਸਕਦੀਆਂ ਹੈਗੀਆਂ, ਤਾਂ ਖੇਤਾਂ ਦੇ ਵਿੱਚ ਕੀ ਕੰਮ ਕਰਨਗੀਆਂ। ਤੁਸੀਂ ਅੱਜ ਤੋਂ ਪੁਰਾਣੇ ਸਮੇਂ ਦੀ ਗੱਲ ਕਰ ਲਓ ਨਾ, ਅੱਜ ਤੋਂ ਵੀਹ ਸਾਲ ਪਹਿਲਾਂ, ਦਸ ਸਾਲ ਪਹਿਲਾਂ, ਦਸ ਸਾਲ ਦੇ ਪਹਿਲਾਂ ਦੀ ਵੀ ਗੱਲ ਕਰ ਲਓ, ਪੰਦਰਾਂ ਸਾਲ ਪਹਿਲਾਂ ਦੀ ਗੱਲ ਕਰ ਲਓ, ਜਿਹੜੀਆਂ ਲੇਡੀਜ਼ ਸੀ ਨਾ, ਇੱਕ ਤਾਂ ਉਹ ਦੇਖੋ ਇਕੱਠੀਆਂ ਰਹਿੰਦੀਆਂ ਸੀ ਘਰ ਦੇ ਵਿੱਚ ਹੈ ਨਾ, ਅਤੇ ਉਹ ਖੇਤਾਂ ਦੇ ਵਿੱਚ ਵੀ ਕੰਮ ਕਰਦੀਆਂ ਸੀ ਅਤੇ ਘਰ ਦੇ ਵਿੱਚ ਖਾਣਾ ਵੀ ਬਣਾਉਂਦੀਆਂ ਸੀਗੀਆਂ। ਪਰ ਅੱਜ ਦੇ ਸਮੇਂ ਦੇ ਵਿੱਚ ਜਿੰਨੀਆਂ ਲੇਡੀਜ਼ ਨੇ ਜਾਂ ਭਰਾ ਨੇ ਸਾਰੇ ਹੈ ਨਾ, ਉਹ ਇਕੱਠੇ ਨਹੀਂ ਰਹਿੰਦੇ ਹੈਗੇ ਅਤੇ ਲੇਡੀਜ਼ ਕੰਮ ਕਰਕੇ ਵੀ ਰਾਜੀ ਨਹੀਂ ਹੈਗੀਆਂ। ਜੇ ਮੰਨ ਕੇ ਚੱਲੋ ਕਿਸੇ ਦੇ ਘਰੇ ਪ੍ਰਾਹੁਣੇ ਵੀ ਆ ਜਾਂਦੇ ਆ ਨਾ, ਅਤੇ ਜਿਹੜੀ ਅੱਜ ਦੀ ਲੇਡੀਜ਼ ਆ, ਅੱਜ ਦੀ ਕੁੜੀ ਆ, ਉਹਨੂੰ ਮਤਲਬ ਵੀ ਨਾ ਮਤਲਬ ਹੱਥੋਂ ਪੈਰੀ ਪੈ ਜਾਂਦੇ ਵੀ ਉਹਨੂੰ ਇਹ ਹੋ ਜਾਂਦਾ ਵੀ ਯਾਰ ਮੇਰੇ ਘਰੇ ਚਾਰ ਪ੍ਰਾਹੁਣੇ ਆ ਗਏ, ਮੈਨੂੰ ਇਹਨਾਂ ਦੀ ਰੋਟੀ ਬਣਾਉਣੀ ਪਊਗੀ, ਮੈਂ ਇਹਨਾਂ ਦੀ ਰੋਟੀ ਕਿਵੇਂ ਬਣਾਊਂਗੀ, ਮੈਨੂੰ ਤਾਂ ਬਣਾਉਣੀ ਨਹੀਂ ਆਉਂਦੀ, ਮੈਨੂੰ ਤਾਂ ਕੰਮ ਬਹੁਤ ਜ਼ਿਆਦਾ ਪੈ ਜਾਣਾ, ਮੈਨੂੰ ਆਟਾ ਗੁੰਨਣਾ ਪੈਣਾ, ਮੈਨੂੰ ਚੌਲ ਬਣਾਉਣੇ ਪੈਣੇ ਆ, ਅਤੇ ਫਿਰ ਮੈਂ ਰੋਟੀ ਬਣਾਊਂਗੀ, ਇਹਨਾਂ ਨੂੰ ਖਵਾਊਂਗੀ, ਫਿਰ ਭਾਂਡੇ ਮਾਂਜੂਗੀ, ਭਾਂਡੇ ਧੋਊਂਗੀ ਹੈ ਨਾ, ਫਿਰ ਚਾਹ ਕੌਫੀ ਬਣਾਊਂਗੀ ਇਹਨਾਂ ਵਾਸਤੇ। ਮਤਲਬ ਵੀ ਉਹਨਾਂ ਨੂੰ ਮਤਲਬ ਵੀ ਆਪਣੇ ਹੱਥੋਂ ਪੈਰਾਂ ਦੀ ਪੈ ਜਾਂਦੀ ਆ, ਮਤਲਬ ਵੀ ਉਹਨੂੰ ਬਹੁਤ ਜ਼ਿਆਦਾ ਟੈਨਸ਼ਨ ਪੈ ਜਾਂਦੀ ਆ। ਇਸ ਕਰਕੇ ਉਹਨਾਂ ਨੂੰ ਜ਼ਿਆਦਾਤਰ ਇਹੀ ਹੁੰਦਾ ਵੀ ਇਹੀ ਸੋਚਦੇ ਰਹਿੰਦੇ ਵੀ ਸਾਡੇ ਘਰੇ ਕੋਈ ਪ੍ਰਾਹੁਣਾ ਨਾ ਆਵੇ, ਸਾਡੇ ਘਰੇ ਕੋਈ ਰਿਸ਼ਤੇਦਾਰ ਨਾ ਆਵੇ, ਬਸ ਅਸੀਂ ਇਕੱਲੇ ਹੀ ਰਹੀਏ। ਜੇ ਸਾਡੇ ਘਰੇ ਕੋਈ ਆ ਗਿਆ ਤਾਂ ਸਾਨੂੰ ਸਮਝ ਲਓ ਬਿਪਤਾ ਪੈ ਜਾਣੀ ਆ। ਜੇ ਘਰੇ ਉਹਨਾਂ ਦੇ ਕੋਈ ਆ ਵੀ ਜਾਂਦਾ ਨਾ, ਉਹ ਜ਼ਿਆਦਾਤਰ ਖਾਣਾ ਆਪ ਨਹੀਂ ਬਣਾਉਂਦੇ ਹੈਗੇ। ਨੰਬਰ ਇੱਕ ਦੇ ਉੱਤੇ ਜਾਂ ਤਾਂ ਉਹ ਔਨਲਾਈਨ ਮੰਗਵਾ ਲੈਣਗੇ ਖਾਣਾ, ਨੰਬਰ ਦੋ ਦੇ ਉੱਤੇ ਜਾਂ ਫਿਰ ਉਹ ਕਿਤੇ ਬਾਹਰ ਰੈਸਟੋਰੈਂਟ ਦੇ ਉੱਤੇ ਚਲੇ ਜਾਣਗੇ, ਕਿਉਂਕਿ ਕਿਉਂਕਿ ਉਹ ਆਪ ਵੀ ਨਾ ਘਰ ਦੇ ਵਿੱਚ ਬਹੁਤ ਘੱਟ ਬਹੁਤ ਘੱਟ ਆਪ ਖਾਣਾ ਬਣਾਉਂਦੇ ਨੇ, ਜ਼ਿਆਦਾਤਰ ਉਹ ਬਾਹਰ ਰੈਸਟੋਰੈਂਟਾਂ ਤੋਂ ਹੀ ਖਾ ਲੈਂਦੇ ਨੇ, ਢਾਬਿਆਂ ਵਗੈਰਾ ਤੋਂ। ਅਤੇ ਉਹਨਾਂ ਨੂੰ ਪਤਾ ਹੁੰਦਾ ਵਾ ਜੇ ਸਾਡੇ ਘਰੇ ਚਾਰ ਪੰਜ ਰਿਸ਼ਤੇਦਾਰ ਆ ਗਏ ਜਾਂ ਕੋਈ ਹੋਰ ਆ ਗਿਆ ਤਾਂ ਅਸੀਂ ਉਹਨੂੰ ਬਾਹਰ ਖਾਣਾ ਖਵਾ ਦਾਂਗੇ। ਚਲੋ ਇੱਕ ਅੱਧੇ ਦਿਨ ਤਾਂ ਚਲੋ ਮੰਨਿਆ ਬੰਦਾ ਚਲੋ ਖਵਾ ਦਿੰਦਾ ਨਾ, ਜੇ ਕਿਸੇ ਦੇ ਘਰ ਤੁਸੀਂ ਚਲੇ ਜਾਓਗੇ ਨਾ, ਤਿੰਨ ਚਾਰ ਦਿਨ ਰਹਿ ਜਾਓਗੇ, ਤਾਂ ਉਹ ਕਈ ਲੋਕ ਇਹੋ ਜਿਹੇ ਵੀ ਦੇਖੇ ਨੇ ਮੈਂ ਆਪਣੀ ਲਾਈਫ ਦੇ ਵਿੱਚ, ਉਹ ਤਿੰਨ ਚਾਰ ਦਿਨ ਤੁਹਾਨੂੰ ਖਾਣਾ ਬਾਹਰ ਹੀ ਖਵਾਈ ਜਾਣਗੇ, ਆਪ ਨਹੀਂ ਬਣਾਉਣਗੇ, ਕਿਉਂਕਿ ਉਹਨਾਂ ਨੂੰ ਬਿਪਤਾ ਪੈ ਜਾਂਦੀ ਆ। ਕਿਉਂਕਿ ਦੇਖੋ, ਪਹਿਲੀ ਗੱਲ ਤਾਂ ਉਹਨਾਂ ਨੂੰ ਖਾਣਾ ਬਣਾਉਣਾ ਹੀ ਨਹੀਂ ਆਉਂਦਾ, ਸਵਾਦ ਖਾਣਾ ਬਣਾਉਣਾ ਹੀ ਆਉਂਦਾ ਹੈਗਾ। ਨਾ ਤਾਂ ਉਹਨਾਂ ਨੂੰ ਵਧੀਆ ਦਾਲ ਬਣਾਉਣੀ ਆਉਂਦੀ ਹੈਗੀ, ਨਾ ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਭਾਂਡੇ ਮਾਂਜਣੇ ਆਉਂਦੇ ਹੈਗੇ, ਨਾ ਉਹਨਾਂ ਨੂੰ ਮਤਲਬ ਕੋਈ ਵਧੀਆ ਰੋਟੀ ਬਣਾਉਣੀ ਆਉਂਦੀ। ਮੱਕੀ ਦੀ ਰੋਟੀ ਕਹਿ ਦਈਏ, ਉਹ ਤਾਂ ਤੁਸੀਂ ਜੰਮੀ ਭੁੱਲ ਜਾਓ। ਜਿਹੜੀ ਅੱਜ ਦੀ ਲੇਡੀਜ਼ ਆ, ਜਿਹੜੀ ਅੱਜ ਦੀ ਜਨਾਨੀ ਆ ਨਾ, ਜਿਹੜੀ ਅੱਜ ਦੀ ਕੁੜੀ ਆ ਜਿਹੜੀ, ਤੁਸੀਂ ਉਹਨੂੰ ਕਹਿ ਕੇ ਦੇਖ ਲਓ, ਤੁਸੀਂ ਉਹਨੂੰ ਕਹੋ ਵੀ ਤੂੰ ਤੁਸੀਂ ਮੱਕੀ ਦੀ ਰੋਟੀ ਬਣਾਉਣੀ ਆ, ਮੱਕੀ ਦੀ ਰੋਟੀ ਬਣਾ ਲਏਗੀ? ਨਹੀਂ ਬਣਾ ਸਕਦੀ ਹੈਗੀ। ਨਾਈਨਟੀ ਫਾਈਵ, ਨਾਈਨਟੀ ਤੋਂ ਲੈ ਕੇ ਨਾਈਨਟੀ ਫਾਈਵ ਤੱਕ ਪਚਾਨਵੇਂ ਪਰਸੈਂਟ ਇਹੋ ਜਿਹੀਆਂ ਕੁੜੀਆਂ ਨੇ ਜਿਨ੍ਹਾਂ ਨੂੰ ਮੱਕੀ ਦੀ ਰੋਟੀ ਨਹੀਂ ਬਣਾਉਣੀ ਆਉਂਦੀ ਹੈਗੀ। ਬਾਜਰੇ ਦੀ ਕਹਿ ਦਿਓ ਤੁਸੀਂ, ਬਾਜਰੇ ਦੀ ਵੀ ਨਹੀਂ ਬਣਾ ਸਕਦੀਆਂ ਹੈਗੀਆਂ। ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਬਾਜਰੇ ਦੀ ਰੋਟੀ ਕਿਵੇਂ ਬਣਦੀ ਆ, ਉਹਨਾਂ ਨੂੰ ਇਹੀ ਨਹੀਂ ਪਤਾ ਹੈਗਾ ਮੱਕੀ ਦੀ ਰੋਟੀ ਕਿਵੇਂ ਬਣਦੀ ਆ। ਤੁਸੀਂ ਉਹਨਾਂ ਨੂੰ ਕਹਿ ਦਿਓ ਵੀ ਚਟਨੀ ਬਣਾਉਣੀ ਆ, ਚਟਨੀ ਹੈ ਨਾ, ਉਹਨਾਂ ਨੂੰ ਚਟਨੀ ਦਾ ਵੀ ਨਹੀਂ ਪਤਾ ਵੀ ਚਟਨੀ ਕਿਵੇਂ ਬਣਾਈ ਦੀ ਆ, ਕੁੱਟੀ ਦੀ ਆ ਕੁੰਡੀ ਦੇ ਵਿੱਚ ਜਾਂ ਕਿੱਦਾਂ ਕਿੱਦਾਂ, ਉਹਨਾਂ ਨੂੰ ਇਹ ਵੀ ਨਹੀਂ ਪਤਾ ਹੈਗਾ। ਉਹਨਾਂ ਨੂੰ ਜੇ ਪਤਾ ਵਾ ਸਿਰਫ ਉਹ ਤਾਂ ਉਹਨਾਂ ਨੂੰ ਮਤਲਬ ਵੀ ਕਣਕ ਦੀ ਰੋਟੀ ਦੇ ਬਾਰੇ ਪਤਾ ਵੀ ਕਣਕ ਦੀ ਰੋਟੀ ਬਣਦੀ ਆ ਅਤੇ ਰਾਈਸ ਬਣਦਾ, ਉਹ ਕਣਕ ਦੀ ਰੋਟੀ ਨੂੰ ਇੱਦਾਂ ਬਣਾਉਣਾ, ਬਸ ਇਹ ਤੋਂ ਵੱਧ ਉਹਨਾਂ ਨੂੰ ਕੁਛ ਵੀ ਨਹੀਂ ਪਤਾ ਹੈਗਾ। ਸਬਜ਼ੀਆਂ ਵੀ ਉਹਨਾਂ ਨੂੰ ਬਹੁਤ ਘੱਟ ਨਾ ਮਾਤਰ ਜਿਹੀਆਂ ਸਬਜ਼ੀਆਂ ਦੇ ਨਾਲ ਪਤਾ ਵਾ ਉਹਨਾਂ ਨੂੰ, ਉਹ ਬਣਾ ਲੈਂਦੀਆਂ ਨੇ, ਤਿੰਨ ਚਾਰ ਸਬਜ਼ੀਆਂ ਜਾਂ ਪੰਜ ਛੇ ਸਬਜ਼ੀਆਂ ਬਣਾ ਲੈਂਦੀਆਂ, ਉਸ ਤੋਂ ਬਾਅਦ ਉਹਨਾਂ ਨੂੰ ਆਉਂਦਾ ਹੀ ਨਹੀਂ। ਤੁਸੀਂ ਕਟਰ ਕਹਿ ਦਿਓ, ਕਟਰ ਜਿਹੜੀ ਸਬਜ਼ੀ ਹੈ ਨਾ, ਕਟਰ ਸਾਡੇ ਲਈ ਬਹੁਤ ਵਧੀਆ ਸਬਜ਼ੀ ਆ, ਉਹਦੇ ਨਾਲ ਕੈਲਸ਼ੀਅਮ ਦੀ ਕਮੀ ਹੈ ਜਿਹੜੀ ਉਹ ਪੂਰੀ ਹੁੰਦੀ ਆ। ਤੁਸੀਂ ਅੱਜ ਦੀ ਕੁੜੀ ਨੂੰ ਕਹਿ ਦਿਓ ਵੀ ਕਟਰ ਦੀ ਸਬਜ਼ੀ ਬਣਾਉਣੀ ਆ, ਉਹਨੂੰ ਪਹਿਲੀ ਗੱਲ ਕਟਰ ਹੀ ਨਹੀਂ ਚੀਰਨਾ ਆਉਣਾ ਹੈਗਾ ਵੀ ਕਟਰ ਨੂੰ ਚੀਰਨਾ ਕਿੱਦਾਂ ਵਾ। ਕਟਰ ਦੀ ਸਬਜ਼ੀ ਤਾਂ ਦੂਰ ਦੀ ਗੱਲ ਆ, ਉਹ ਤੋਂ ਕਟਰ ਦੀ ਸਬਜ਼ੀ ਨਹੀਂ ਬਣਨੀ ਹੈਗੀ। ਸੋ ਉਹ ਸਮਾਂ ਸੀਗਾ ਜਦੋਂ ਘਰ ਦੇ ਵਿੱਚ ਤੁਸੀਂ ਘਰ ਦੇ ਵਿੱਚ ਨਾ ਵੀਹ ਵੀਹ ਪੱਚੀ ਪੱਚੀ ਜੀਅ ਇਕੱਠੇ ਰਹਿੰਦੇ ਸੀ। ਤੁਹਾਡੇ ਘਰ ਦੇ ਵਿੱਚ ਮਤਲਬ ਵੀ ਲੋਕ ਆਉਂਦੇ ਸੀ, ਜਿਹੜੇ ਰਿਸ਼ਤੇਦਾਰ ਆਉਂਦੇ ਸੀ, ਤੁਹਾਨੂੰ ਮਿਲਣ ਆਉਂਦੇ ਸੀ, ਤੁਹਾਡੇ ਘਰ ਦੇ ਵਿੱਚ ਇਕੱਠੇ ਰਹਿੰਦੇ ਸੀ, ਅੱਠ ਅੱਠ ਦਿਨ ਦਸ ਦਸ ਦਿਨ ਤੱਕ ਰਹਿ ਜਾਂਦੇ ਸੀ। ਅਤੇ ਜਿਹੜੀਆਂ ਲੇਡੀਜ਼ ਸੀ, ਜਨਾਨੀਆਂ ਸੀ, ਇਕੱਠੀਆਂ ਭੈਣਾਂ ਸਾਰੀਆਂ ਹੈ ਨਾ, ਭਾਬੀਆਂ ਭੈਣਾਂ ਸਾਰੀਆਂ ਇਕੱਠੀਆਂ ਬੈਠ ਕੇ ਵੀਹ ਵੀਹ ਪੱਚੀ ਪੱਚੀ ਬੰਦਿਆਂ ਦਾ ਖਾਣਾ ਤੱਕ ਬਣਾ ਦਿੰਦੀਆਂ ਸੀ ਅਤੇ ਲੱਗੀ ਰਹਿੰਦੀਆਂ ਸੀ ਰਸੋਈ ਦੇ ਵਿੱਚ, ਉਹਨਾਂ ਦੇ ਪਤੀਲਾ ਚੜ੍ਹਿਆ ਹੀ ਰਹਿੰਦਾ ਸੀ। ਉਹ ਕਦੇ ਨਹੀਂ ਨੱਕ ਵੱਟਦੀਆਂ ਹੁੰਦੀਆਂ ਸੀ, ਕਦੇ ਮਤਲਬ ਉਹ ਗੁੱਸਾ ਨਹੀਂ ਕਰਦੀਆਂ ਸੀ, ਕਦੇ ਖਿੱਝਦੀਆਂ ਨਹੀਂ ਸੀਗੀਆਂ, ਉਹ ਸਾਰੇ ਕੰਮ ਤੱਕ ਕਰਦੀਆਂ ਸੀ। ਪਰ ਅੱਜ ਦੀ ਜਨਰੇਸ਼ਨ ਨੂੰ ਪਤਾ ਨਹੀਂ ਸਾਡੀ ਜਨਰੇਸ਼ਨ ਨੂੰ ਕੀ ਹੋ ਗਿਆ, ਪਤਾ ਨਹੀਂ ਅੱਜ ਦੀ ਜਿਹੜੀ ਜਨਰੇਸ਼ਨ ਉਹ ਪੜ੍ਹ ਲਿਖ ਜ਼ਿਆਦਾ ਗਈ ਆ, ਪਤਾ ਨਹੀਂ ਪੀ ਐਚ ਡੀ ਜ਼ਿਆਦਾ ਕਰ ਲਈ ਉਹਨਾਂ ਨੇ ਹੈ ਨਾ, ਜਾਂ ਡਬਲ ਐਮ ਏ ਜ਼ਿਆਦਾ ਕਰ ਲਈਆਂ, ਜਾਂ ਗ੍ਰੈਜੂਏਟਡ ਜ਼ਿਆਦਾ ਹੋ ਗਈਆਂ, ਕੰਮ ਜਮੀ ਨਹੀਂ ਕਰਕੇ ਆ ਜੀਆਂ ਜਮੀ ਵੀ। ਤੁਸੀਂ ਕਹਿ ਦਿਓ ਆਪਣੀ ਵਾਈਫ ਨੂੰ, ਤੁਸੀਂ ਤੱਕ ਕਹਿ ਦਿਓ ਮੇਰੀ ਮੰਮੀ ਡੈਡੀ ਨੂੰ ਪਾਣੀ ਪਿਆ ਦਿਓ, ਉਹ ਪਾਣੀ ਤੱਕ ਨਹੀਂ ਪਿਆਉਣਗੀਆਂ। ਇੰਨਾ ਮਾੜਾ ਹਾਲ ਹੋਇਆ ਪਿਆ ਅੱਜ ਦੀ ਜਨਰੇਸ਼ਨ ਦਾ। ਸੋ ਦੇਖੋ ਇਹ ਚੀਜ਼ਾਂ ਨੇ ਨਾ, ਜਿਹੜਾ ਘਰ ਦਾ ਕੰਮ ਆ ਸਾਨੂੰ ਖੁਦ ਕਰਨਾ ਚਾਹੀਦਾ ਵਾ, ਚਾਹੇ ਸਾਡੇ ਘਰ ਦੇ ਵਿੱਚ ਜਿੰਨੇ ਮਰਜ਼ੀ ਰਿਸ਼ਤੇਦਾਰ ਆ ਜਾਣ, ਜੋ ਮਰਜ਼ੀ ਹੋ ਜੇ, ਚਾਹੇ ਚਾਰ ਦਿਨ ਰਹਿਣ, ਪੰਜ ਦਿਨ ਰਹਿਣ, ਪਰ ਸਾਨੂੰ ਸਾਰਿਆਂ ਲਈ ਰੈਗੂਲਰ ਅਸੀਂ ਘਰੇ ਹੀ ਖਾਣਾ ਸਾਨੂੰ ਬਣਾਉਣਾ ਚਾਹੀਦਾ। ਕਿਉਂਕਿ ਤੁਸੀਂ ਬਾਹਰਲਾ ਕਿੰਨੇ ਦਿਨ ਤੱਕ ਖਾ ਲਓਗੇ? ਤੁਸੀਂ ਬਾਹਰਲਾ ਖਾਣਾ ਖਾ ਕੇ ਤੁਸੀਂ ਆਪਣੀ ਸਿਹਤ ਨੂੰ ਤੁਸੀਂ ਖਰਾਬ ਹੀ ਕਰੋਗੇ, ਬਿਮਾਰੀਆਂ ਹੀ ਤੁਹਾਨੂੰ ਲੱਗਣਗੀਆਂ।
ਸੋ ਇਸ ਕਰਕੇ ਹਮੇਸ਼ਾ ਆਪਣਾ ਖਾਣਾ ਘਰੇ ਬਣਾਓ, ਵਧੀਆ ਬਣਾਓ ਤੇ ਤੰਦਰੁਸਤ ਰਹੋ। ਤੇ ਖਾਣਾ ਬਣਾਉਣਾ ਸਿੱਖੋ ਨਾ, ਸਿੱਖਣਾ ਕੋਈ ਔਖਾ ਕੰਮ ਥੋੜ੍ਹੀ ਆ। ਜੇ ਤੁਸੀਂ ਇੱਕ ਵਾਰੀ ਕੋਸ਼ਿਸ਼ ਕਰ ਲਓਗੇ ਵੀ ਯਾਰ ਇਹ ਚੀਜ਼ ਮੈਂ ਸਿੱਖਣੀ ਆ, ਮੈਂ ਮੱਕੀ ਦੀ ਰੋਟੀ ਮੈਨੂੰ ਨਹੀਂ ਬਣਾਉਣੀ ਆਉਂਦੀ, ਮੈਂ ਸਿੱਖਾਂ, ਤੁਸੀਂ ਸਿੱਖੋ। ਤੁਹਾਨੂੰ ਬਾਜਰੇ ਦੀ ਰੋਟੀ ਨਹੀਂ ਬਣਾਉਣੀ ਆਉਂਦੀ, ਸਿੱਖੋ। ਤੁਹਾਨੂੰ ਕਿਸੇ ਵੀ ਚੀਜ਼ ਦੀ ਨਹੀਂ ਆਉਂਦੀ, ਸਾਗ ਕਹਿ ਦਿਓ, ਸਾਗ ਨਹੀਂ ਅੱਜ ਦੀ ਜਨਰੇਸ਼ਨ ਬਣਾ ਸਕਦੀ ਹੈਗੀ। ਜੇ ਸਾਗ ਅੱਜ ਦੀ ਜਨਰੇਸ਼ਨ ਨੇ ਜਿਹੜੀ ਕੁੜੀਆਂ ਨੇ ਨਾ ਅੱਜ ਦੀਆਂ ਬਣਾਉਣਗੀਆਂ ਨਾ, ਤਾਂ ਕੁੱਕਰ 'ਚ ਬਣਾ ਲੈਂਦੀਆਂ ਨੇ, ਸੀਟੀ ਮਰਾ ਲੈਣਗੀਆਂ। ਕੁੱਕਰ ਦੇ ਵਿੱਚ ਦੱਸੋ ਯਾਰ ਕਿਹੜਾ ਸਾਗ ਬਣਦਾ? ਕੁੱਕਰ ਦੇ ਵਿੱਚ ਸਾਗ ਬਣਦਾ? ਬਿਲਕੁਲ ਨਹੀਂ ਬਣਦਾ ਹੈਗਾ। ਸਾਗ ਤਾਂ ਉਹੀ ਬਣਦਾ ਨਾ ਜਿਹੜਾ ਸਵੇਰ ਤੋਂ ਲੈ ਕੇ ਚੁੱਲ੍ਹੇ ਦੇ ਵਿੱਚ ਰਾੜਦੀ ਆਪਾਂ, ਚੁੱਲ੍ਹੇ ਦੇ ਉੱਤੇ ਚਾੜ੍ਹ ਦਈਏ ਤੇ ਬਣਦਾ ਰਹਿੰਦਾ ਦੁਪਹਿਰ ਤੱਕ, ਉੱਦਾਂ ਸਾਗ ਬਣਦਾ ਵਾ। ਤੁਸੀਂ ਅੱਜ ਦੀ ਜਨਰੇਸ਼ਨ ਨੂੰ ਕਹਿ ਦਿਓ, ਅੱਜ ਦੀ ਕੁੜੀ ਨੂੰ ਕਹਿ ਦਿਓ ਵੀ ਚੁੱਲ੍ਹੇ ਦੇ ਵਿੱਚ ਅੱਗ ਬਾਲਣੀ ਆ, ਉਹਨੂੰ ਮੌਤ ਪੈ ਜਾਂਦੀ, ਉਹਨੂੰ ਇਹ ਹੋ ਜਾਂਦਾ ਵੀ ਯਾਰ ਮੇਰੇ ਤੋਂ ਤਾਂ ਚੁੱਲ੍ਹੇ ਦੇ ਵਿੱਚ ਅੱਗ ਬਾਲਣੀ ਨਹੀਂ ਹੈਗੀ, ਮੈਂ ਕਿਵੇਂ ਬਾਲੂੰਗੀ? ਨਾ ਮੇਰੇ ਤੋਂ ਫੂਕਾਂ ਵੱਜਣੀਆਂ ਹੈਗੀਆਂ, ਨਾ ਮੇਰੇ ਤੋਂ ਰੋਟੀ ਪੱਕਣੀ ਲੋਹ ਦੇ ਉੱਤੇ, ਨਾ ਚੁੱਲ੍ਹੇ ਦੇ ਉੱਤੇ ਰੋਟੀ ਪੱਕਣੀ, ਪਰ ਮੈਂ ਚੁੱਲ੍ਹਾ ਬਾਲੂੰਗੀ ਕਿਵੇਂ? ਹਾਂ ਗੈਸ 'ਤੇ ਆ ਵੀ ਗੈਸ ਦੇ ਉੱਤੇ ਸਿਲੰਡਰ ਦੇ ਉੱਤੇ ਮੈਂ ਬਣਾ ਲੂੰਗੀ, ਪਰ ਉਹ ਵੀ ਮੈਂ ਆਪਣੇ ਵਾਸਤੇ ਜਾਂ ਆਪਣੇ ਘਰ ਵਾਲੇ ਵਾਸਤੇ ਜਾਂ ਬੱਚੇ ਵਾਸਤੇ ਬਣਾ ਸਕਦੀ, ਇਹ ਤੋਂ ਵੱਧ ਨਹੀਂ ਬਣਾ ਸਕਦੀ। ਜ਼ਿਆਦਾ ਤੋਂ ਜ਼ਿਆਦਾ ਸੈਂਡਵਿਚ ਜਿਹੇ ਬਣਾ ਬਣਾ ਕੇ ਖਾਈ ਜਾਣਗੇ। ਇਹਦਾ ਕੋਈ ਮਤਲਬ ਵੀ ਤੁੱਕ ਥੋੜ੍ਹੀ ਬਣਦੀ ਆ, ਹੈ ਨਾ। ਸੋ ਸਾਨੂੰ ਕੰਮ ਸਿੱਖਣਾ ਚਾਹੀਦਾ ਵਾ, ਸਾਨੂੰ ਕੰਮ ਆਉਣਾ ਚਾਹੀਦਾ ਵਾ। ਜੇ ਸਾਡੇ ਘਰ ਕੋਈ ਰਿਸ਼ਤੇਦਾਰ ਆਉਂਦਾ ਨਾ, ਕੁਛ ਸੋਚ ਕੇ ਹੀ ਆਉਂਦਾ ਵਾ। ਸੋ ਸਾਨੂੰ ਕਦੇ ਵੀ ਨੱਕ ਬੁੱਲ੍ਹ ਨਹੀਂ ਸਾਨੂੰ ਵੱਟਣਾ ਚਾਹੀਦਾ, ਸਾਨੂੰ ਸਾਨੂੰ ਖਿਝਣਾ ਨਹੀਂ ਚਾਹੀਦਾ, ਸਾਨੂੰ ਸਗੋਂ ਖੁਸ਼ ਹੋਣਾ ਚਾਹੀਦਾ ਵਾ, ਸਾਨੂੰ ਉਹਨਾਂ ਦੀ ਸੇਵਾ ਕਰਨੀ ਚਾਹੀਦੀ ਆ। ਸੋ ਜਿੱਥੋਂ ਤੱਕ ਮੈਂ ਦੇਖਿਆ ਵਾ, ਹੈ ਨਾ, ਮਹਿਸੂਸ ਕੀਤਾ ਮੈਂ ਇਹ ਚੀਜ਼ ਦੇਖੀ ਆ ਵੀ ਜਨ ਮਤਲਬ ਵੀ ਅੱਜ ਦੇ ਸਮੇਂ ਦੇ ਵਿੱਚ ਜਿਹੜੀਆਂ ਕੁੜੀਆਂ ਨੇ ਨਾ, ਮਤਲਬ ਵੀ ਉਹਨਾਂ ਨੂੰ ਬਿਲਕੁਲ ਕੰਮ ਨਹੀਂ ਆਉਂਦਾ ਹੈਗਾ, ਕੰਮ ਤੋਂ ਜਮੀ ਕਤਰਾਉਂਦੀਆਂ ਨੇ ਉਹ। ਅਤੇ ਉਹ ਕਹਿੰਦੇ ਨੇ ਮਤਲਬ ਵੀ ਨਾ ਸਾਡੇ ਘਰੇ ਕੋਈ ਰਿਸ਼ਤੇਦਾਰ ਆਵੇ, ਨਾ ਸਾਨੂੰ ਕਿਸੇ ਵਾਸਤੇ ਰੋਟੀ ਪਕਾਉਣੀ ਪਵੇ, ਨਾ ਸਾਨੂੰ ਕੋਈ ਕੰਮ ਮਤਲਬ ਵੀ ਅਸੀਂ ਸਿੱਖਣਾ ਹੈਗਾ, ਬਸ ਸਾਡੀ ਜਿਹੜੀ ਜ਼ਿੰਦਗੀ ਆ ਮਤਲਬ ਵੀ ਐਂ ਲੰਘੀ ਜਾਂਦੀ ਆ, ਬਸ ਇਹ ਜ਼ਿੰਦਗੀ ਸਾਡੀ ਨਿਕਲ ਜੇ, ਬਸ ਬਾਹਰੋਂ ਖਾਣਾ ਖਾ ਲਈਏ, ਕਦੇ ਕੇ ਐਫ ਸੀ ਤੋਂ ਚਿਕਨ ਖਾ ਲਈਏ, ਕਦੇ ਕਿਤੋਂ ਖਾ ਲਈਏ, ਕਦੇ ਢਾਬੇ ਤੋਂ ਰੋਟੀ ਖਾ ਲਈਏ, ਕਦੇ ਸਾਬੇ ਤੋਂ ਖਾ ਲਈਏ, ਕਦੇ ਮੈਕਡੋਨਲਡ ਤੋਂ ਬਰਗਰ ਖਾ ਲਈਏ, ਬਸ ਸਾਡੀ ਜ਼ਿੰਦਗੀ ਇਹਦੇ ਨਾਲ ਹੀ ਜਾਂਦੀ ਰਹੇ। ਸੋ ਬਹੁਤ ਗਲਤ ਗੱਲ ਆ ਇਹ। ਅਤੇ ਸੋ ਸਾਨੂੰ ਚਾਹੀਦਾ ਵਾ, ਹੈ ਨਾ, ਹਮੇਸ਼ਾ ਹੱਸਦੇ ਵੱਸਦੇ ਰਹਿਣਾ ਚਾਹੀਦਾ ਵਾ, ਸਾਨੂੰ ਖੁਸ਼ ਰਹਿਣਾ ਚਾਹੀਦਾ ਵਾ, ਸਾਨੂੰ ਕੰਮ ਕਰਨਾ ਸਾਨੂੰ ਆਉਣਾ ਚਾਹੀਦਾ ਵਾ। ਇਹ ਸਾਡਾ ਪਹਿਲੂ ਦੇ ਆਧਾਰ 'ਤੇ ਜੇ ਆਪਾਂ ਕਹਿ ਦਈਏ, ਇਹ ਸਾਡੀ ਪਹਿਲ ਆ, ਸਾਨੂੰ ਕੰਮ ਆਉਣਾ, ਕੰਮ ਆਉਣਾ ਸਾਡਾ ਪਹਿਲੂ ਆ, ਸਾਨੂੰ ਇਹ ਆਉਣਾ ਬਹੁਤ ਜ਼ਰੂਰੀ ਆ। ਸੋ ਜਿਹੜੀ ਮੇਰੀ ਸੋਚ ਆ, ਜਿਹੜੇ ਮੇਰੇ ਵਿਚਾਰ ਆ, ਮੈਂ ਉਹ ਤੁਹਾਡੇ ਸਾਰਿਆਂ ਨਾਲ ਸ਼ੇਅਰ ਕੀਤੇ ਆ। ਅਗਰ ਤੁਹਾਨੂੰ ਮੇਰੀ ਇਹ ਸੋਚ ਅਤੇ ਇਹ ਵਿਚਾਰ ਤੁਹਾਨੂੰ ਸਹੀ ਲੱਗੇ ਤਾਂ ਪਲੀਜ਼ ਮੈਨੂੰ comment ਕਰਕੇ ਨਾ ਜ਼ਰੂਰ ਦੱਸਿਓ ਕਿ ਮੈਂ ਬਿਲਕੁਲ ਸਹੀ ਕਹਿ ਰਿਹਾ ਜਾਂ ਗਲਤ ਕਹਿ ਰਿਹਾ ਵਾਂ। ਅਗਰ ਤੁਹਾਡੇ ਵੀ ਕੋਈ ਕਿਸੇ ਤਰ੍ਹਾਂ ਦੇ ਵਿਚਾਰ ਹੈਗੇ ਆ ਤਾਂ ਪਲੀਜ਼ ਤੁਸੀਂ comment ਦੇ ਵਿੱਚ ਮੈਨੂੰ ਆਪਣੇ ਵਿਚਾਰ ਜ਼ਰੂਰ ਦੱਸਿਓ ਜੀ। ਸੋ ਦੋਸਤੋ, ਉਮੀਦ ਕਰਦਾ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਹੈ ਜਿਹੜੀ ਜ਼ਰੂਰ ਵਧੀਆ ਲੱਗੀ ਹੋਵੇਗੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।